Dailypost Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਬਈ ਇਸ ਬੰਦੇ ਦੀ ਕਿਸਮਤ ਦਾ ਸੱਚੀ ਕੋਈ ਜਵਾਬ ਨਹੀਂ। ਅਸੀਂ ਬਹੁਤ ਵਾਰ ਕੋਸ਼ਿਸ਼ ਕਰਦੇ ਹਾਂ ਕਿ ਲੱਕ ਸਾਡਾ ਸਾਥ ਦੇਵੇ, ਪਰ ਇਸ ਬੰਦੇ ਦੀ ਕਿਸਮਤ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇੱਕ ਬੰਦੇ ਨੇ ਤਿੰਨ ਵਾਰ ਲਾਟਰੀ ਪਾਈ ਤੇ ਤਿੰਨੋਂ ਵਾਰ ਇਸ ਦਾ ਇਨਾਮ ਨਿਕਲਿਆ ਆ। ਜੀ ਹਾਂ, ਜਲਾਲਾਬਾਦ ਦੀ ਗੱਲ ਕਰ ਰਹੇ ਹਾਂ, ਜਿੱਥੇ ਕਿ ਇੱਕ ਦੁਕਾਨ ਰੈਡੀਮੇਡ ਦਾ ਕੰਮ ਕਰਨ ਵਾਲਾ ਇੱਕ ਰੈਡੀਮੇਡ ਦੀ ਦੁਕਾਨ ਚਲਾਉਂਦਾ ਸੀ। ਉਸ ਦੇ ਲਈ ਲਾਟਰੀ ਦੀ ਦੁਕਾਨ ਬਹੁਤ ਲੱਕੀ ਰਹਿੰਦੀ ਹੈ। ਤਿੰਨ ਵਾਰ ਉੱਥੋਂ ਲਾਟਰੀ ਪਾਉਂਦਾ ਹੈ ਤੇ ਤਿੰਨੋਂ ਵਾਰ ਉਸ ਨੂੰ ਇਨਾਮ ਨਿਕਲਦਾ ਹੈ। ਤੇ ਹੁਣ 90,000 ਦਾ ਇਸ ਬੰਦੇ ਦਾ ਇਨਾਮ ਲੱਗਾ ਹੈ ਤੇ ਬਹੁਤ ਖੁਸ਼ ਹੈ। ਕਹਿ ਰਿਹਾ ਹੈ ਕਿ ਮੈਂ ਕੁਝ ਦਾਨ ਦਵਾਂਗਾ ਤੇ ਕੁਝ ਆਪਣੇ ਘਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਾਂਗਾ। ਤਿੰਨ ਵਾਰ ਜਿਹੜਾ ਇਨਾਮ ਪਾਇਆ, ਉਸ ਦੇ ਵਿੱਚ 150 ਦੀਆਂ ਇਸਨੇ ਕਾਪੀਆਂ ਜਿਹੜੀਆਂ ਖਰੀਦੀਆਂ ਤੇ ਜਿਹੜੀ ਲਾਟਰੀ ਦੀ ਕੀਮਤ ਕਾਫੀ ਜ਼ਿਆਦਾ ਟਿਕਟ ਦੀ ਘੱਟ ਹੁੰਦੀ ਹੈ, ਪਰ ਜਿਹੜਾ ਇਨਾਮ ਨਿਕਲਦਾ ਹੈ ਉਹ ਕੀਮਤ ਦੇ ਮੁਕਾਬਲੇ ਕਾਫੀ ਜ਼ਿਆਦਾ ਨਿਕਲਿਆ। ਤਾਂ ਜਿਸ ਤੋਂ ਬਾਅਦ ਪਹਿਲੀ ਵਾਰ ਜਦੋਂ ਇਸਨੇ ਲਾਟਰੀ ਜਿਹੜੀ ਆ ਲਈ, ਟਿਕਟ ਖਰੀਦੀ ਤਾਂ 6000 ਦਾ ਇਨਾਮ, ਪਰ ਦੂਸਰੀ ਵਾਰ ਉਹੀ ਇਨਾਮ 45,000 ਦਾ ਨਿਕਲਦਾ ਹੈ ਤੇ ਤੀਸਰੀ ਵਾਰ 90,000 ਦਾ ਇਨਾਮ ਨਿਕਲਦਾ ਹੈ। ਹੁਣ ਬਈ ਇਹ ਬੰਦਾ ਤਾਂ ਬੜਾ ਖੁਸ਼ ਹੈ, ਕੀ ਕਹਿ ਰਿਹਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ, ਪਰ ਦੁਕਾਨਦਾਰ ਦੀ ਦੁਕਾਨ ਕਿੱਦਾਂ ਲੋਕਾਂ ਦੇ ਲਈ ਲੱਕੀ ਹੈ ਉਹ ਵੀ ਉਹ ਆਪਣੇ ਮੂੰਹੋਂ ਦੱਸ ਰਿਹਾ, ਉਹ ਵੀ ਤੁਸੀਂ ਜ਼ਰਾ ਧਿਆਨ ਦੇ ਨਾਲ ਸੁਣਨਾ।
ਕਿਹੜਾ ਇਨਾਮ ਨਿਕਲਿਆ? ਖੁਸ਼ੀ ਫਿਰ ਚਿਹਰੇ ਤੇ ਦਿਖਾਈ ਦੇ ਰਹੀ ਹੈ।
ਅੱਜ ਆਪਣੇ ਕੋਲ 90,000 ਦਾ ਪ੍ਰਾਈਜ਼ ਲੱਗਿਆ ਜੀ, ਜਿਸ ਦਾ ਨੰਬਰ ਸੀਗਾ ਸਿਰਫ 120 ਰੁਪਏ ਦੇ ਵਿੱਚ ਲੱਗਿਆ ਜੀ। ਜੀ ਇਹ ਪਿੱਛੋਂ ਹੀ ਲਿਖ ਕੇ ਆਂਦਾ, ਆਪਾਂ ਆਪ ਨਹੀਂ ਲਿਖਦੇਗੇ। ਆਹ ਦੇਖੋ ਸਾਰੇ ਰਿਜ਼ਲਟ। ਇਹ ਨਵੇਂ ਸਾਲ ਦੇ ਵਿੱਚ ਆਪਣਾ ਘੱਟ ਤੋਂ ਘੱਟ 15ਵਾਂ ਪ੍ਰਾਈਜ਼ ਹੈ ਜੀ, ਜੋ ਜਲਾਲਾਬਾਦ ਦੇ ਵਿੱਚ ਇਤਿਹਾਸ ਹੈ। ਪਹਿਲਾਂ ਕਦੇ ਇੰਨੇ ਪ੍ਰਾਈਜ਼ ਜਲਾਲਾਬਾਦ ਦੇ ਵਿੱਚ ਨਹੀਂ ਲੱਗੇ।
ਡੇਢ ਮਹੀਨੇ ਚ।
ਹਾਂਜੀ, ਪਿਛਲੇ ਡੇਢ ਮਹੀਨੇ ਦੇ ਵਿੱਚ ਕਮ ਸੇ ਕਮ 15 ਪ੍ਰਾਈਜ਼ ਲੱਗ ਗਏ ਆ ਜੀ ਆਪਣੇ ਕੋਲੋਂ। ਤੇ ਜਿਵੇਂ ਅੱਜ ਭਾਜੀ ਨੂੰ ਦੂਸਰਾ ਪ੍ਰਾਈਜ਼ ਲੱਗਿਆ, ਉਵੇਂ ਆਪਾਂ ਪਿੱਛੇ ਵੀ ਵੀਡੀਓ ਪਾਈ ਸੀ ਕਿ ਇੱਕੋ ਬੰਦੇ ਨੂੰ ਦੋ ਪ੍ਰਾਈਜ਼ ਲੱਗੇ ਸੀਗੇ। ਇਸ ਤਰ੍ਹਾਂ ਆਪਣੇ ਕੋਲੋਂ ਬਹੁਤ ਪ੍ਰਾਈਜ਼ ਲੱਗ ਰਿਹਾ। ਇੱਕ ਛੋਟੀ ਜਿਹੀ ਆਪਾਂ
ਕੀ ਨਾਮ ਬਾਈ ਜੀ, ਕਿਹੜਾ ਇਨਾਮ ਨਿਕਲਿਆ ਤੁਹਾਨੂੰ?
ਨਾਮ ਭਾਈ ਗੁਰਸ਼ਰਨ। ਇਨਾਮ 90,000 ਦਾ ਅੱਜ ਨਿਕਲਿਆ, 45,000 ਦਾ ਪਰਸੋਂ ਨਿਕਲਿਆ ਜੀ।
ਕੀ ਕੰਮ ਕਰਦੇ ਹੋ?
ਰੈਡੀਮੇਡ ਦੀ ਸ਼ੋਪ ਹੈ ਭਾਈ ਆਪਣੀ ਦਾ ਰੋਇਲ ਫੈਸ਼ਨ ਤੇ ਜਲਾਲਾਬਾਦ, ਆਪਣੇ ਲਵ ਕੁਸ਼ ਵਾਲੀ ਗਲੀ 'ਚ।
ਠੀਕ।
ਹਾਂਜੀ।
ਤੇ ਕਿੰਨੇ ਚਿਰ ਤੋਂ ਉਹ ਪਾ ਰਹੇ ਹੋ?
ਕਾਫੀ ਟਾਈਮ ਹੋ ਗਿਆ ਭਾਈ। ਪਹਿਲਾਂ ਹੋਰ ਪਾਸੇ ਪਾਉਂਦੇ ਸੀ, ਦੋ ਹਫ਼ਤਾ ਡੇਢ ਹੋਇਆ ਇਹਨਾਂ ਕੋਲੋਂ ਸ਼ੁਰੂ ਕੀਤਾ ਵਾ। ਪਹਿਲਾਂ 6-6 ਹਜ਼ਾਰ ਦੇ ਤਿੰਨ ਇਨਾਮ ਨਿਕਲੇ ਨੇ, ਫਿਰ 45,000 ਦਾ ਤੇ ਅੱਜ 90,000 ਦਾ ਨਿਕਲਿਆ ਜੀ।
ਕੀ ਸੋਚਿਆ ਫਿਰ, ਇਹ ਜਿਹੜੇ ਇਨਾਮ ਨਿਕਲੇ ਨੇ ਇਹਨਾਂ ਦਾ ਕੀ ਕਰੋਗੇ?
ਬਸ ਭਾਈ ਸੇਵਾ 'ਚ ਗੁਪਤ ਸੇਵਾ ਕਰਾਂਗੇ ਤੇ ਬਾਕੀ ਆਪਣੇ ਪਰਿਵਾਰ ਨੂੰ ਦੇ ਦਾਂਗੇ। ਹਾਂਜੀ।
ਖੁਸ਼ੀ ਹੁੰਦੀ?
ਹਾਂਜੀ, ਖੁਸ਼ੀ ਪੂਰੀ ਜੀ।
ਕਿੰਨੇ ਕਿੰਨੇ ਦੀ ਲਾਟਰੀ ਪਾਈ ਸੀ ਪਹਿਲਾਂ ਜਿਹੜਾ 45,000 ਦਾ ਨਿਕਲਿਆ?
ਭਾਈ 150 ਦੀ ਕਾਪੀ ਆਉਂਦੀ, 5-5 ਦੀ ਇੱਕ ਹੁੰਦਾ ਨੰਬਰ 5-5।
ਜੀ।
ਤੇ ਬਸ ਪਹਿਲਾਂ 45,000 ਨਿਕਲਿਆ, ਅੱਜ 10 ਕਾਪੀ 10 ਨੰਬਰ ਵਾਲੀਆਂ ਪਈਆਂ ਜੀ ਕਾਪੀ ਤੇ 90,000 ਨਿਕਲਿਆ।
90।
ਹਾਂਜੀ।
ਬਹੁਤ ਸ਼ੁਕਰੀਆ।
ਹਾਂਜੀ, ਪੂਰੇ।